ਕਣਕ ਦੀ ਬਿਜਾਈ ਵੇਲੇ ਜੇ ਐਤਕੀ ਆਪਾਂ DAP ਦੀ ਜਗ੍ਹਾ ਤੇ ਹੋਰ ਖਾਦ ਪਾ ਦਈਏ ਤਾਂ ਪਿਛਲੇ ਸਾਲ ਜਿੰਨਾ ਝਾੜ ਨਿਕਲੂ ਜਾਂ ਨਹੀਂ? ਨਹੀਂ, ਅਸਲ 'ਚ ਗੱਲ ਇਹ ਨਹੀਂ ਹੈਗੀ। ਸਾਨੂੰ ਭੁਲੇਖਾ ਇਹ ਪੈ ਗਿਆ ਵੀ DAP ਤੋਂ ਬਿਨਾਂ ਤਾਂ ਕਿਸੇ ਫਸਲ ਦਾ ਝਾੜ ਨਿਕਲਦਾ ਹੀ ਨਹੀਂ ਹੁੰਦਾ ਹੈਗਾ, ਜਦੋਂ ਕਿ ਝਾੜ ਨਿਕਲਣਾ ਫਾਸਫੋਰਸ ਤੱਤ ਦੇ ਸਿਰ ਤੇ, ਜਿਹੜਾ ਕਿ DAP ਦੇ ਵਿੱਚ ਛਿਆਲੀ ਪਰਸੈਂਟ ਹੁੰਦਾ। ਬਾਜ਼ਾਰ ਦੇ ਵਿੱਚ ਹੋਰ ਵੀ ਖਾਦਾਂ ਆਉਂਦੀਆਂ ਨੇ ਜਿਹੜੀਆਂ ਕਿ ਓਨੀ ਤਾਕਤ ਰੱਖਦੀਆਂ ਨੇਗੀਆਂ DAP ਜਿੰਨੀ, ਓਨਾ ਹੀ ਫਾਸਫੋਰਸ ਹੁੰਦਾ ਉਹਨਾਂ ਦੇ ਵਿੱਚ। ਜਿਵੇਂ ਹੁਣ T S P ਲਾ ਲਓ, T S P ਇਨ ਬਿਨ DAP ਦੀ ਕਾਪੀ ਆ, ਮਾਰਕੀਟ ਦੇ ਵਿੱਚ ਤੁਸੀਂ ਲੈ ਲਓ, ਓਨਾ ਹੀ ਕੰਮ ਕਰੂਗਾ ਉਹ। ਹਾਂ, ਇੰਨਾ ਕੁ ਵੀ ਵੀਹ ਕਿਲੋ ਯੂਰੀਆ ਉਹਦੇ ਨਾਲ ਅਲੱਗ ਤੋਂ ਪਾਉਣਾ ਪੈਂਦਾ, ਉਹ 'ਚ ਤੁਸੀਂ ਪਹਿਲਾਂ ਪਾ ਦਿਓ ਚਾਹੇ ਬਾਅਦ 'ਚ ਪਾ ਦਿਓ। ਦੂਸਰੀ ਚੀਜ਼ ਸੁਪਰ ਲੈ ਲਓ ਐਸ ਐਸ ਪੀ, ਉਹਦੇ ਤਿੰਨ ਬੈਗ ਪਾਉਣੇ ਪੈਣਗੇ ਤੁਹਾਨੂੰ, ਤਾਂ ਜਾ ਕੇ ਫਾਸਫੋਰਸ ਦੀ ਘਾਟ ਪੂਰੀ ਹੋ ਜਾਊਗੀ ਬੜੀ ਆਸਾਨੀ ਦੇ ਨਾਲ, ਤੇ ਕੋਈ ਖਰਚਾ ਵੀ ਵਾਲਾ ਵਾਧਾ ਨਹੀਂ ਹੈਗਾ ਉਹਦੇ ਨਾਲ। ਹਾਂ, ਇੰਨਾ ਕੁ ਜ਼ਰੂਰ ਆ ਵੀ ਨਾਲੇ ਵਧੀਆ ਗੱਲ ਵੀ ਉਹ 'ਚ ਕੈਲਸ਼ੀਅਮ ਵੀ ਮਿਲ ਜੂ ਆਪਾਂ ਨੂੰ, ਸਲਫਰ ਅਠਾਰਾਂ ਕਿਲੋ ਮਿਲ ਜੂ, ਜੋ ਕਿ ਆਪਾਂ ਅਲੱਗ ਤੋਂ ਤੱਤ ਤੱਤ ਨੇ ਜਿਹੜੇ ਪਾਉਂਦੇ ਤਾਂ ਹੈ ਨਹੀਂਗੇ, ਤੇ ਜੇ ਆ ਜਾਣਗੇ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਤੀਸਰੀ ਚੀਜ਼ ਬਾਰਾਂ ਬੱਤੀ ਐਨ ਪੀ ਕੇ, ਬੱਤੀ ਪਰਸੈਂਟ ਉਹ 'ਚ ਫਾਸਫੋਰਸ ਆ, ਤੁਸੀਂ ਡੇਢ ਬੈਗ ਪਾ ਦਿਓ, ਹੋ ਗਈ ਘਾਟ ਪੂਰੀ। ਮਹਿੰਗਾ ਜ਼ਰੂਰ ਪੈਂਦਾ ਥੋੜ੍ਹਾ ਜਿਹਾ, ਪਰ ਤੁਸੀਂ ਟਰਾਇਲ ਲਾ ਕੇ ਦੇਖਿਓ ਕਦੇ ਕਿੱਲੇ ਦੋ ਕਿੱਲਿਆਂ ਦੇ ਵਿੱਚ, ਉਹਦੇ ਨਾਲੋਂ ਵੱਧ ਕੰਮ ਕਰੂਗਾ। ਕਿਉਂ? ਕਿਉਂਕਿ ਉਹਦੇ ਵਿੱਚ ਬਾਰਾਂ ਕਿਲੋ ਪੋਟਾਸ਼ ਵੀ ਅਲੱਗ ਤੋਂ ਮਿਲ ਜਾਂਦਾ, ਜੋ ਕਿ ਪੋਟਾਸ਼ ਦਾਣੇ ਦੀ ਚਮਕ ਵਧਾਉਣ ਦੇ ਵਿੱਚ, ਦਾਣੇ ਦਾ ਵਜ਼ਨ ਵਧਾਉਣ ਦੇ ਵਿੱਚ ਕੰਮ ਕਰਦਾ ਗਾ, ਤੇ ਵਾਟਰ ਸੋਲਿਊਬਲ ਕਪੈਸਿਟੀ ਜਿਹੜੀ ਪਾਣੀ 'ਚ ਘੋਲਣ ਵਾਲੀ ਆ, ਉਹਦੇ ਨਾਲੋਂ ਵੱਧ ਹੈਗੀ ਡਾਏ ਨਾਲੋਂ ਬਾਰਾਂ ਬੱਤੀ ਐਨ ਪੀ ਕੇ ਦੇ ਵਿੱਚ। ਤੇ ਇਹ ਖਾਦਾਂ ਜਿਹੜੀਆਂ ਆਪਾਂ ਵਰਤ ਸਕਦੇ ਹਾਂ।